ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਤਿੰਦਰਪਾਲ ਸਿੰਘ। ਅੱਜ ਆਪਾਂ ਜਿਹੜਾ ਵਲੌਗ ਬਣਾ ਰਹੇ ਹਾਂ, ਵਲੌਗ ਬਣਾਉਣ ਦਾ ਇੱਕ ਖਾਸ ਕਾਰਨ ਹੈ। ਪਾਤੜਾਂ ਸ਼ਹਿਰ ਦੇ ਵਿੱਚ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਹੈ। ਜਿਹੜਾ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ, ਉਹ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਸਮਾਗਮ ਹੈ। ਇਹ ਦੂਸਰੀ ਵਾਰ ਪਾਤੜਾਂ ਦੇ ਵਿੱਚ ਹੋ ਰਿਹਾ, ਇਹ ਦੂਸਰਾ ਸਮਾਗਮ ਹੈ, ਕਿਉਂਕਿ ਇਸ ਤੋਂ ਪਿਛਲੇ ਸਾਲ ਇਹ ਉੱਦਮ ਕੀਤਾ ਸੀ, ਇਹ ਸੁਪਨਾ ਲਿਆ ਸੀ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਦੇ ਨੌਜਵਾਨ ਵੀਰਾਂ ਨੇ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਇਸ ਸਮਾਗਮ ਨੂੰ ਕਰਾਉਣ ਦੇ ਲਈ। ਬਹੁਤ ਉਤਸ਼ਾਹ ਦੇ ਨਾਲ ਪਿਛਲੀ ਵਾਰ ਇਹ ਸਮਾਗਮ ਪਾਤੜਾਂ ਸ਼ਹਿਰ ਦੇ ਵਿੱਚ ਹੋਇਆ। ਸਾਡੇ ਸ਼ਹਿਰ ਦੇ ਵਿੱਚ ਇਹ ਜਿਹੜਾ ਸਮਾਗਮ ਹੈ, ਘੱਟੋ ਘੱਟ ਆਪਾਂ ਕਹਿ ਸਕਦੇ ਹਾਂ 20 ਸਾਲਾਂ ਬਾਅਦ ਸਾਡੇ ਸ਼ਹਿਰ ਦੇ ਵਿੱਚ ਐਡਾ ਤਗੜਾ ਸਮਾਗਮ ਹੋਇਆ ਸੀ। ਬਹੁਤ ਹੀ ਸੰਗਤ ਦਾ ਉਤਸ਼ਾਹ ਸੀ, ਬਹੁਤ ਦੂਰੋਂ ਦੂਰੋਂ ਸੰਗਤ ਸੀ ਜਿਹੜੀ ਉਹ ਪਾਤੜਾਂ ਸ਼ਹਿਰ ਦੇ ਵਿੱਚ ਉੱਚ ਕੋਟੀ ਦੇ ਰਾਗੀ ਜਥੇ ਬੁਲਾਏ ਗਏ ਸੀ, ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ ਸੀ। ਹਰੀ ਜਸ ਕੀਰਤਨ ਦੇ ਨਾਲ ਰਾਗੀ ਸਿੰਘਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਬਾਅਦ ਜਿਹੜਾ ਅੱਜ ਫੇਰ ਉਹੀ ਵੇਲਾ ਆਇਆ, 17, 18, 19 ਦਸੰਬਰ, ਉਹੀ ਤਰੀਕਾਂ ਨੇ, ਪੋਹ ਦਾ ਮਹੀਨਾ ਹੈ ਤੇ ਅੱਜ ਫੇਰ ਉਹੀ ਸਬੱਬ ਬਣਿਆ। ਨੌਜਵਾਨ ਵੀਰਾਂ ਨੇ ਜਿਹੜਾ ਪਿਛਲੇ ਸਾਲ ਇਹ ਸੁਪਨਾ ਲਿਆ ਸੀ ਇਸ ਸਮਾਗਮ ਨੂੰ ਕਰਾਉਣ ਦਾ, ਤੇ ਇਸ ਵਾਰ ਦੂਜੀ ਵਾਰ ਇਹ ਸਮਾਗਮ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ। ਤੇ ਅੱਜ ਤਰੀਕ 16 ਹੈ, ਰਾਤ ਦੇ ਤਕਰੀਬਨ 9 ਵਜੇ ਹੋਏ ਨੇ ਤੇ ਜਿੰਨੇ ਵੀ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਦੇ ਨੌਜਵਾਨ ਵੀਰ ਨੇ, ਸਾਰੇ ਇੱਥੇ ਪਹੁੰਚੇ ਹੋਏ ਨੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ। ਹਰ ਬੰਦਾ ਇਸ ਸਮਾਗਮ ਦੇ ਨਾਲ ਦਿਲੋਂ ਜੁੜਿਆ ਹੋਇਆ ਹੈ। ਹਰ ਇੱਕ ਨੌਜਵਾਨ ਦਾ ਸੁਪਨਾ ਹੈ ਕਿ ਮੈਂ ਆਪਣੀ ਹਰ ਇੱਕ ਕਿਸੇ ਵੀ ਕਿਸਮ ਦੀ ਸੇਵਾ ਜਿਹੜੀ ਉਹ ਮੈਂ ਕਰ ਸਕਾਂ। ਮੇਰੀ ਇੱਕ ਨਿੱਕੀ ਨਿੱਕੀ ਸੇਵਾ ਵੀ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦੇ ਲਈ ਬਹੁਤ ਵੱਡਾ ਕਦਮ ਸਾਬਤ ਹੋ ਰਹੀ ਹੈ। ਜਿਹੜੀਆਂ ਤਿਆਰੀਆਂ ਸੀ ਇਸ ਸਮਾਗਮ ਨੂੰ ਕਰਾਉਣ ਦੇ ਲਈ, ਉਹ ਤਾਂ ਤਿਆਰੀਆਂ ਕਾਫੀ ਪਹਿਲਾਂ ਤੋਂ ਸ਼ੁਰੂ ਹੋ ਗਈਆਂ ਸੀ। ਗੁਰਦੁਆਰਾ ਸਾਹਿਬ ਦੇ ਉੱਤੇ ਬਹੁਤ ਕੰਮ ਸੀ ਜਿਹੜੇ ਨੌਜਵਾਨ ਵੀਰਾਂ ਨੇ ਕਰਨੇ ਸੀ। ਗੁਰਦੁਆਰਾ ਸਾਹਿਬ ਦੀ ਸਜਾਵਟ ਕਰਨੀ, ਲੜੀਆਂ ਲਾਉਣੀਆਂ, ਸ਼ਹਿਰ ਦੇ ਵਿੱਚ ਐਡਵਰਟਾਈਜ਼ਮੈਂਟ ਕਰਨੀ, ਫਲੈਕਸਾਂ ਲਗਾਉਣੀਆਂ, ਪੈਂਫਲੇਟ ਵੰਡਣੇ, ਮਤਲਬ ਸੰਗਤ ਦੇ ਤੱਕ ਸੰਦੇਸ਼ ਪਹੁੰਚਾਉਣਾ, ਚਾਹੇ ਉਹ ਸੋਸ਼ਲ ਮੀਡੀਆ ਹੋਵੇ ਜਾਂ ਕੋਈ ਵੀ ਪਲੇਟਫਾਰਮ ਹੋਵੇ, ਉਹਦੇ ਉੱਤੇ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਹਰ ਇੱਕ ਜਗ੍ਹਾ ਦੇ ਉੱਤੇ ਪ੍ਰਚਾਰ ਕੀਤਾ ਗਿਆ ਤਾਂ ਜੋ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੈ ਉਹ ਇਸ ਸਮਾਗਮ ਦੇ ਵਿੱਚ ਸ਼ਾਮਲ ਹੋ ਸਕੇ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਸ਼ਹਿਰ ਪਾਤੜਾਂ, ਜ਼ਿਲ੍ਹਾ ਪਟਿਆਲਾ, ਜਿੱਥੇ ਇਹ ਸਮਾਗਮ ਪਿਛਲੇ ਸਾਲ 17, 18, 19 ਦਸੰਬਰ ਨੂੰ, ਮਤਲਬ ਪਿਛਲੀ ਵਾਰ ਇਹ 2 ਦਿਨਾਂ ਦਾ ਸਮਾਗਮ ਸੀ ਤੇ ਇਸ ਵਾਰੀ ਇਹ 3 ਦਿਨਾਂ ਦਾ ਸਮਾਗਮ ਸੰਗਤਾਂ ਦੇ ਉਤਸ਼ਾਹ ਨੂੰ ਦੇਖਦਿਆਂ ਹੋਇਆਂ 3 ਦਿਨਾਂ ਸਮਾਗਮ ਕਰਵਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਸਜਾਵਟ ਕੀਤੀ ਗਈ, ਲੜੀਆਂ ਲਗਾਈਆਂ ਗਈਆਂ। ਹੁਣ ਨੌਜਵਾਨ ਵੀਰਾਂ ਨੇ ਸਾਹਮਣੇ ਤੁਸੀਂ ਦੇਖੋ ਵੀ ਜਿੱਥੇ ਸਟੇਜ ਸਜਣੀ ਹੈ ਉਸ ਜਗ੍ਹਾ ਦੀ ਸੇਵਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਸੇਵਾ ਕੀਤੀ ਜਾ ਰਹੀ ਹੈ, ਸਜਾਵਟ ਹਰ ਇੱਕ ਤਰ੍ਹਾਂ ਦੀ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਮੈਟ ਵਿਛਣੇ ਨੇ ਉਹ ਸਾਰੀ ਜਗ੍ਹਾ ਨੂੰ ਕਵਰ ਕੀਤਾ ਜਾਣਾ ਮੈਟ ਦੇ ਨਾਲ ਤੇ ਗੱਦਿਆਂ ਦੇ ਨਾਲ ਵੀ, ਤਾਂ ਜੋ ਕਿਸੇ ਵੀ ਕਿਸਮ ਦਾ ਇਸ ਜਗ੍ਹਾ ਦੇ ਉੱਤੇ ਕੋਈ ਵੀ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਆਵੇ। ਇਹ ਗੱਲ ਹਰ ਇੱਕ ਚੀਜ਼ ਧਿਆਨ ਵਿੱਚ ਰੱਖੀ ਜਾ ਰਹੀ ਹੈ, ਨਿੱਕੀ ਤੋਂ ਨਿੱਕੀ ਚੀਜ਼ ਵੀ ਕਾਊਂਟ ਕੀਤੀ ਜਾ ਰਹੀ ਹੈ। ਉਹ ਉੱਪਰ ਦੇਖੋ ਜੀ, ਵੀਰੇ ਹੁਣੀ ਲੜੀਆਂ ਲਾ ਰਹੇ ਨੇ, ਸੁੱਖੀ ਲਾਈਟ ਹਾਊਸ ਪਾਤੜਾਂ, ਜਿਨ੍ਹਾਂ ਨੇ ਇਹ ਲੜੀਆਂ ਦੀ ਸੇਵਾ ਕਰਨੀ ਸ਼ੁਰੂ ਕੀਤੀ ਹੈ। ਜਿੰਨੇ ਵੀ ਨੌਜਵਾਨ ਵੀਰ ਨੇ ਸਾਰੇ ਦੇ ਸਾਰੇ ਡਿਸਕਸ਼ਨ ਕਰ ਰਹੇ ਨੇ, ਹਰ ਇੱਕ ਵਿਚਾਰ ਚਰਚਾ ਇਸ ਸਮੇਂ। ਜੇਕਰ ਗੱਲ ਕਰੀ ਜਾਵੇ ਤਾਂ ਸਟੇਜ ਦੀ, ਬਹੁਤ ਹੀ ਸੋਹਣੀ ਸਟੇਜ, ਵੱਡੇ ਆਕਾਰ ਦੀ ਜਿਹੜੀ ਸਟੇਜ ਹੈ ਉਹ ਲਗਾਈ ਗਈ ਹੈ। ਇਧਰਲੇ ਪਾਸੇ ਮਹਾਰਾਜ ਦਾ ਪ੍ਰਕਾਸ਼ ਹੋਏਗਾ, ਇਧਰਲੇ ਪਾਸੇ ਰਾਗੀ ਸਾਹਿਬਾਨ ਬੈਠਣਗੇ ਤੇ ਸਾਊਂਡ ਹੈ ਜਿਹੜਾ ਉਹਦੀ ਵੀ ਫਿਟਿੰਗ ਕਰਨ ਲਈ ਭੋਪਾਲ ਸਾਊਂਡ ਪਾਤੜਾਂ, ਉਹਨਾਂ ਨੇ ਸਾਊਂਡ ਦੀ ਸੇਵਾ ਲਈ ਹੈ ਤੇ ਉਹ ਸਾਊਂਡ ਫਿੱਟ ਕਰਨ ਲੱਗੇ ਹੋਏ ਨੇ। ਹਰ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਆਪਣੀ ਸੇਵਾ ਦੇ ਵਿੱਚ ਜੁਟਿਆ ਹੋਇਆ ਹੈ। ਡੈਕੋਰੇਸ਼ਨ ਦੇ ਲਈ ਸੁਨਾਮ ਤੋਂ ਵੀਰੇ ਹੁਣੀ ਆਏ ਨੇ, ਉਹ ਡੈਕੋਰੇਸ਼ਨ ਦੀ ਸੇਵਾ ਕਰਨਗੇ। ਵੀਰੇ ਹੁਣੀ ਲੱਗੇ ਹੋਏ ਨੇ ਪੂਰੇ ਡੂੰਘੇ ਵਿਚਾਰਾਂ ਦੇ ਵਿੱਚ। ਇਹ ਹੈ ਜੀ ਜਸਮੀਤ ਸਿੰਘ ਬਬਲਾ, ਜਿਹੜੇ ਇਸ ਸਮਾਗਮ ਦੀ ਰੂਪਰੇਖਾ ਤਿਆਰ ਕੀਤੀ ਹੈ। ਇਸ ਸਮਾਗਮ ਦੇ ਵਿੱਚ ਸਭ ਤੋਂ ਵਡਮੁੱਲਾ ਯੋਗਦਾਨ, ਇਹਨਾਂ ਨੂੰ ਅਸੀਂ ਪਿਆਰ ਨਾਲ ਪ੍ਰਧਾਨ ਜੀ ਵੀ ਕਹਿੰਦੇ ਹਾਂ। ਸਾਰੇ ਵੀਰਾਂ ਦਾ ਅਸਹਿ ਸਹਿਯੋਗ ਹੈ ਇਸ ਦੇ ਵਿੱਚ। ਵੀਰੇ।
ਹਾਂਜੀ, ਕੀ ਹਾਲ ਹੈ ਜੀ?
ਕੀ ਹਾਲ ਨੇ? ਠੀਕ ਹੋ? ਵਧੀਆ ਫਿਰ ਚੱਲ ਰਹੀਆਂ ਨੇ ਸੇਵਾਵਾਂ ਪੂਰੀਆਂ?
ਵੀਰੇ, ਬਹੁਤ ਵਧੀਆ। ਸੱਚੇ ਪਾਤਸ਼ਾਹ ਲੈ ਰਹੇ ਨੇ ਜੀ।
ਇਹ ਹੈ ਸਾਡਾ ਜੀ ਬਹੁਤ ਪਿਆਰਾ ਵੀਰ ਗੁਰਿੰਦਰਪਾਲ ਸਿੰਘ, ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਹੈ ਇਸ ਸਮਾਗਮ ਦੇ ਲਈ। ਪਿਛਲੇ ਸਾਲ ਵੀ ਬਹੁਤ ਮਿਹਨਤ ਕੀਤੀ ਸੀ, ਇਸ ਸਾਲ ਵੀ ਇਹ ਲੱਗੇ ਰਹੇ ਨੇ, ਦਿਨ ਰਾਤ ਇੱਕ ਕੀਤਾ ਇਹਨਾਂ ਦੋਨਾਂ ਵੀਰਾਂ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਸਾਲਾਂ ਬਾਅਦ ਇਹ ਕਿਤੇ ਜਾ ਕੇ ਸਬੱਬ ਬਣਿਆ। ਇੱਕ ਨਿੱਕਾ ਜਿਹਾ ਸੁਪਨਾ ਸੀ ਇਹ ਨੌਜਵਾਨ ਵੀਰਾਂ ਦਾ ਕਿ ਅਸੀਂ ਸ਼ਹਿਰ ਦੇ ਵਿੱਚ ਕੋਈ ਬਹੁਤ ਵਧੀਆ ਸਮਾਗਮ ਕਰੀਏ ਤਾਂ ਜੋ ਸ਼ਹੀਦਾਂ ਦੀ ਜਿਹੜੀ ਯਾਦ ਹੈ ਉਹਨਾਂ ਨੂੰ, ਉਹਨਾਂ ਦੇ ਜਿਹੜੇ ਅਸਲ ਸੰਦੇਸ਼ ਸੀ ਉਹ ਲੋਕਾਂ ਤੱਕ ਪਹੁੰਚਾਈਏ।
ਇੱਕ ਗੱਲ ਹੈ, ਮਤਲਬ ਅਸੀਂ ਹੁਣ ਵੀਰੇ ਹੁਣੀ ਗੱਲ ਕਰ ਰਹੇ ਸੀਗੇ ਵੀ ਬਹੁਤ ਟਾਈਮ ਬਾਅਦ ਐਵੇਂ ਦਾ ਸਬੱਬ ਦੇਖਣ ਨੂੰ ਮਿਲਿਆ ਵੀ ਗੁਰੂ ਘਰ ਦੇ ਵਿੱਚ ਹੁਣ ਆਪਾਂ ਇੱਥੇ 35-40 ਜਾਣੇ ਸੇਵਾ ਕਰ ਰਹੇ ਹਾਂ, ਸਾਰੇ ਨੌਜਵਾਨ ਵੀਰ।
ਜੀ
ਉੱਪਰ ਲੱਗੂਗੀ।
ਬਹੁਤ ਟਾਈਮ ਬਾਅਦ ਇਸ ਤਰ੍ਹਾਂ ਦਾ ਮੌਕਾ ਆਇਆ।
ਜੀ।
ਹਾਂਜੀ ਵੀਰ ਜੀ।
ਜਸਮੀਤ ਸਿੰਘ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਵੀਰ ਜੀ, ਕਿੰਨਾ ਕੁ ਉਤਸ਼ਾਹ ਹੈ?
ਵੀਰ ਜੀ, ਦੱਸ ਨਹੀਂ ਸਕਦੇ ਕਿੰਨਾ ਗੁੱਸਾ ਹੈ।
ਮੈਂ ਤੁਹਾਨੂੰ ਪਿਛਲੇ ਕਈ ਦਿਨਾਂ ਤੋਂ ਨੋਟ ਕਰ ਰਿਹਾ, ਤੁਸੀਂ ਲਗਾਤਾਰ ਲੱਗੇ ਹੋਏ ਹੋ ਮਿਹਨਤ ਕਰਨ।
ਵੀਰ ਜੀ, ਗੁਰੂ ਸਾਹਿਬ ਨੇ ਨਾ ਸੇਵਾ ਬਖਸ਼ੀ ਹੈ ਆਪਾਂ ਸੇਵਾ ਕਰ ਰਹੇ ਹਾਂ।
ਜੀ, ਚਲੋ, ਬਹੁਤ ਵੱਡੀ ਵਡਮੁੱਲੀ ਸੇਵਾ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਇਹ ਕਰਵਾਇਆ ਜਾ ਰਿਹਾ।
ਗੁਰੂ ਸਾਹਿਬ ਨੇ ਡਿਊਟੀ ਲਾਈ ਹੈ, ਕਰ ਰਹੇ ਹਾਂ।
ਕਰਕੇ ਜਾਊਗੀ ਤਾਂ ਪਰਲੇ ਪਾਸੇ, ਇੱਕ ਵਾਰ ਜਾਣਾ ਤਾਂ ਪਰਾਂ ਹੀ।
ਕਹਿੰਦੇ ਜਦੋਂ ਨੌਜਵਾਨ ਆਪਣੀ ਆਈ ਤੇ ਆ ਜਾਣ ਤਾਂ ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ। ਐਡਾ ਗਮਲਾ ਹੈ, ਇਹਨੂੰ ਚੱਕ ਕੇ ਸਾਈਡ ਤੇ ਕਰ ਦੇਣਾ ਇਹਨਾਂ ਨੇ। ਇਹ ਹੈ ਜੀ ਪੰਮਾ ਵੀਰਾ, ਇਹ ਹੈ ਜੀ ਸਾਡਾ ਮੇਨ ਜਿਹੜਾ ਆਪਰੇਟਰ ਹੈ ਨਾ, ਇਹ ਕ੍ਰੇਨ ਆਪਰੇਟਰ ਹੈ ਰਾਜੂ ਵੀਰਾ। ਸਾਊਂਡ ਨਹੀਂ, ਕ੍ਰੇਨ ਆਪਰੇਟਰ ਕਹਿ ਸਕਦੇ ਹਾਂ ਇਸ ਸਮੇਂ। ਇਸ ਸਮੇਂ ਇਹਨਾਂ ਦੀ ਡਿਊਟੀ ਹੋਰ ਹੈ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ ਸ਼ਾਬਾਸ਼, ਜ਼ੋਰ ਲੱਗਿਆ ਹੋਇਆ, ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਵੀਰਿਆਂ ਦਾ, ਪੂਰਾ ਪੂਰਾ ਜ਼ੋਰ। ਲਓ ਵੀ ਕਹਿੰਦੇ ਗਮਲਾ ਸਾਈਡ ਤੇ ਕਰਨਾ, ਇਹ ਕਰਤਾ ਬਈ ਕਰਤਾ, ਇਹ ਤਾਂ ਪਹਾੜ ਨੂੰ ਪੱਟ ਕੇ ਲੈ ਜਾਣਗੇ ਨੌਜਵਾਨ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਵੀਰ ਨੂੰ ਮਿਲੋ ਜੀ, ਇਹ ਹੈ ਅਮਰੀਕ ਸਿੰਘ ਭੋਪਾਲ ਸਾਊਂਡ, ਪਾਤੜਾਂ ਸ਼ਹਿਰ ਦਾ ਇੱਕ ਉਹ ਨਾਮ, ਸਾਊਂਡ ਦੀ ਦੁਨੀਆ ਦਾ ਉਹ ਬਾਦਸ਼ਾਹ। ਨਹੀਂ ਵੀਰੇ, ਤੁਸੀਂ ਜਾਦੂਗਰ ਹੋ। ਬਿਲਕੁਲ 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 ਬਿਲਕੁਲ।
ਸਾਡਾ ਹੋ ਜਾਂਦਾ ਬਸ।
ਲਓ ਜੀ, ਲੱਗੇ ਹੋਏ ਨੇ ਆਪਣੇ ਸਾਊਂਡ ਦੀ ਸੈਟਅਪ ਕਰਨ, ਮਿਕਸਰ ਵਗੈਰਾ ਲਾਉਣ ਲਈ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ ਸ਼ਾਬਾਸ਼, ਚੱਕ ਦਿਓ ਫੱਟੇ। ਛੋਟੇ ਛੋਟੇ ਬੱਚਿਆਂ ਨੇ ਵੀ ਬਹੁਤ ਸੇਵਾ ਕੀਤੀ ਹੈ ਇਸ ਗੁੜੀਆਂ ਨੇ। ਬੇਟੇ ਤੁਹਾਡਾ ਨਾਂ ਕੀ ਹੈ? ਹੈ ਰਮਨੀਕ।
ਰਮਨੀ।
ਇਸ ਗੁੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੇਨਤੀ ਕੀਤੀ ਤੇ ਇਹਦੀ ਜਿਹੜੀ ਵੀਡੀਓ ਸੀ ਉਹ ਕਾਫੀ ਲੋਕਾਂ ਨੇ ਕਿਹਾ, ਇਹਨੇ ਬੇਨਤੀ ਕਰਕੇ ਕਿਹਾ ਕਿ ਹਾਂਜੀ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਹੈ। ਬੇਨਤੀ ਕਰ ਦਿਓ ਰਾਜੇ, ਇੱਕ ਵਾਰੀ ਫੇਰ ਦੁਬਾਰਾ ਉੱਦਾਂ ਬੇਨਤੀ ਕਰ ਦਿਓ ਜਿੱਦਾਂ ਕੀਤੀ ਸੀ, ਉੱਚੀ ਬੋਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤੜਾਂ ਵਿਖੇ ਸ੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਵੱਲੋਂ ਦੂਸਰਾ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪ ਆਓ ਅਤੇ ਆਪਣੇ ਬੱਚਿਆਂ ਸਮੇਤ ਸਮਾਗਮ ਵਿੱਚ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਪੰਮਾ ਵੀਰ ਚੜ ਗਿਆ ਟੀਸੀ ਦੇ ਉੱਤੇ, ਹੁਣ ਇਹਨੇ ਉਹ ਰੱਸੀ ਹੈ ਜਿਹੜੀ ਉਹ ਉੱਪਰ ਬੰਨੂਗਾ ਉੱਥੇ। ਆਹ ਵੀਰਿਆਂ ਦਾ ਵੀ ਪੂਰਾ ਸਹਿਯੋਗ ਸੀ।
ਹਾਂਜੀ ਸਰ, ਕਿਰਪਾ ਜੀ, ਬਹੁਤ ਵਧੀਆ ਵੀਰੇ।
ਕੀ ਹਾਲ ਨੇ ਵੀਰ ਜੀ, ਠੀਕ ਹੋ? ਤੇ ਸਮਾਗਮ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਸਮਾਗਮ ਦੀਆਂ ਤਿਆਰੀਆਂ ਫੁੱਲ ਜ਼ੋਰਾਂ ਤੇ ਚੱਲ ਰਹੀਆਂ ਬਾਈ, ਬਹੁਤ ਆਨੰਦ ਆ ਰਿਹਾ ਜੀ।
ਜ਼ੋਰਾਂ ਤੇ ਚੱਲ ਰਹੀਆਂ ਨੇ ਜੀ। ਤੇ ਇਸ ਵਾਰੀ ਤੁਹਾਨੂੰ ਕੀ ਲੱਗਦਾ ਕਿ ਸੰਗਤ ਦੇ ਵਿੱਚ ਜਿੰਨਾ ਉਤਸ਼ਾਹ ਹੈ, ਵੀ ਸੰਗਤ ਦਾ ਇਕੱਠ ਹੈ, ਉਹ ਇਸ ਵਾਰੀ ਪਿਛਲੀ ਵਾਰ ਨਾਲੋਂ ਕਾਫੀ?
ਪਿਛਲੇ ਵਾਰ ਨਾਲੋਂ ਸੰਗਤ ਦਾ ਇਕੱਠ ਐਤਕੀ ਬਹੁਤ ਵਧੂਗਾ, ਕਿਉਂਕਿ ਕੰਮ ਕਰਨ ਵਾਲਿਆਂ ਨੇ ਵੀ ਕੰਮ ਗੱਡ ਕੇ ਕੀਤਾ ਆ ਤੇ ਪ੍ਰਚਾਰ 'ਚ ਵੀ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ ਤੇ
ਜੀ ਜੀ ਬਿਲਕੁਲ ਜੀ ਬਿਲਕੁਲ।
ਸੋ ਵਾਹਿਗੁਰੂ ਭਲੀ ਕਰੂਗਾ।
ਚਲੋ।
ਜਿਵੇਂ ਦੇ ਕੰਮ ਦੀ ਨੀਤ ਰੱਖੀ ਆ, ਉਹੋ ਜਿਹੀਆਂ ਕਹਿੰਦੇ ਜਿਹੋ ਜਿਹੀ ਨੀਤ ਉਹੋ ਜਿਹੀਆਂ ਮੁਰਾਦਾਂ।
ਨਹੀਂ ਨਹੀਂ, ਵਧੀਆ ਗੱਲ ਹੈ ਵੀਰ ਜੀ, ਕਿਉਂਕਿ ਇਹ ਜਿਹੇ ਜਿਹੜੇ ਸਮਾਗਮ ਨੇ ਨਾ, ਇਹਨਾਂ ਸਮਾਗਮਾਂ ਦੇ ਵਿੱਚ ਜਦੋਂ ਸੰਗਤ ਉਤਸ਼ਾਹ ਦਿਖਾਉਂਦੀ ਹੈ ਤਾਂ ਨੌਜਵਾਨ ਵੀਰਾਂ ਦਾ ਵੀ ਹੌਸਲਾ ਵੱਧ ਜਾਂਦਾ ਕਿ ਹਾਂ ਅਸੀਂ ਕੁਝ ਹੋਰ ਅੱਗੇ। ਪਿਛਲੀ ਵਾਰ ਨਾਲੋਂ ਇਸ ਵਾਰੀ ਆਪਾਂ ਸਮਾਗਮ ਦੇ ਵਿੱਚ ਦੇਖੋ ਕਾਫੀ ਨਵੀਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ। ਨਿੱਕੀ ਨਿੱਕੀ ਚੀਜ਼ ਜਿਹੜੀ ਪਿਛਲੀ ਵਾਰ ਸਾਨੂੰ ਐਂ ਲੱਗਿਆ ਕਿ ਇਹ ਸਮਾਗਮ ਦੇ ਵਿੱਚ ਨਹੀਂ ਸੀ, ਉਹ ਚੀਜ਼ਾਂ ਨੂੰ ਵੀ ਅਸੀਂ ਇਸ ਵਾਰੀ ਵੱਧ ਤੋਂ ਵੱਧ ਉਸ ਚੀਜ਼ਾਂ ਨੂੰ ਕਾਊਂਟ ਕਰਕੇ ਉਹਨਾਂ ਦੇ ਵਿੱਚ ਚੇਂਜਸ ਲਿਆਂਦੇ ਨੇ।
ਕੰਮ ਕਰ ਰਹੇ ਨੇ, ਕੰਮ ਦਾ ਜਿਹੜਾ ਨਤੀਜਾ ਹੈ ਬਹੁਤ ਚੰਗਾ ਰਹੂਗਾ, ਕਿਉਂਕਿ ਸਾਰਿਆਂ ਨੇ ਇਹ ਚੀਜ਼ਾਂ ਸੋਚੀਆਂ ਪਿਛਲੀ ਵਾਰ ਸਾਡੇ ਤੋਂ ਕੀ ਕਮੀਆਂ ਰਹਿ ਗਈਆਂ, ਉਹ ਕਮੀਆਂ 'ਤੇ ਗੱਲਬਾਤ ਕਰਕੇ ਤੇ ਦੁਬਾਰਾ ਫੈਸਲੇ ਲਈ ਵੀ ਜਿਹੜੀਆਂ ਪਿਛਲੀ ਵਾਰ ਕਮੀਆਂ ਰਹਿ ਗਈਆਂ ਉਹ ਕਮੀਆਂ ਐਤਕੀ ਦੂਰ ਕਰਨੀਆਂ।
ਜੀ। ਦੂਰ ਕੀਤੀਆਂ ਜਾ ਸਕਣ।
ਤੇ ਉਹਨਾਂ ਨੂੰ ਦੂਰ ਕਰਨ ਦੇ ਚੱਕਰ 'ਚ ਪਿਛਲੀ ਵਾਰ 2 ਦਿਨ ਦਾ ਜਿਹੜਾ ਪ੍ਰੋਗਰਾਮ ਸੀ ਉਹਨੂੰ 3 ਦਿਨ ਦਾ ਕੀਤਾ ਇਹਨਾਂ ਨੇ।
3 ਦਿਨ ਦਾ ਕੀਤਾ ਗਿਆ ਜੀ।
ਤੇ ਹੋਰ ਵੀ ਜੋ ਪ੍ਰਬੰਧਾਂ ਦੇ ਵਿੱਚ ਕਮੀਆਂ ਸੀ ਉਹ ਸਾਰੀਆਂ ਦੂਰ ਕਰ ਰਹੇ ਨੇ।
ਜੀ।
ਵਾਹਿਗੁਰੂ ਕਿਰਪਾ ਕਰਨਗੇ ਸਾਰਿਆਂ 'ਤੇ।
ਕਿਰਪਾ ਕਰਨ ਜੀ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਸਾਡੇ ਸਤਨਾਮ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿੰਦਰ ਵੀਰ ਜੀ, ਜੋ ਇਹ ਸਮਾਗਮ ਹੋ ਰਿਹਾ ਨਾ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ, ਇਹ ਸਮਾਗਮ ਦੂਸਰਾ ਸਮਾਗਮ ਹੈ।
ਜੀ ਜੀ ਜੀ, ਜੀ।
ਪਹਿਲਾ ਸਮਾਗਮ ਹੋਇਆ ਸੀ 1 ਸਾਲ ਪਹਿਲਾਂ। ਇਹ ਸਮਾਗਮ ਜੋ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਤੇ ਜਿਹੜੀ ਜਗ੍ਹਾ ਬਚੂਗੀ ਉਹ 24 ਫੁੱਟ ਰਹਿ ਜੂਗੀ।
ਠੀਕ।
ਇਸ ਕਰਕੇ ਜਿਹੜੀ ਲੜੀ, ਹਾਂ, ਜਿਹੜੀ ਲੜੀ ਆ ਉਹ 26 ਫੁੱਟ ਦੀ ਆ, 2 ਇੰਚ 2 ਫੁੱਟ ਇੱਧਰ ਰਹਿ ਜੂਗੀ, 2 ਇੱਧਰ।
ਆ ਜਿਹੜੀ ਚੀਜ਼ ਬਣ ਰਹੀ ਹੈ ਨਾ, ਅਲਟੀਮੇਟ ਆਈਟਮ ਬਣ ਜੂਗੀ, ਬਾਹਲਾ ਨਜ਼ਾਰਾ ਆਊਗਾ ਦੇਖ ਕੇ ਤਾਂ। ਓਕੇ, ਨਾ ਬਹੁਤ ਸੋਹਣਾ ਬਣੂਗਾ ਹੀ ਵਧੀਆ।
ਹਾਂ, ਜਿੰਨੀ ਕੁ ਸਪੇਸ ਸੋਹਣਾ ਬਣ ਜੂਗਾ। ਹਾਂ, ਜਿਹੜੀ ਸਪੇਸ ਹੈ, ਜਿਹੜੀ ਸੈਂਟਰ 'ਚ ਸਪੇਸ ਦੋ ਝੁੰਮਰ ਬਣਾ, ਉਹ ਕਵਰ ਹੋ ਜੂਗੀ ਇਹਦੇ ਵਿੱਚ, ਸੈਂਟਰ 'ਚ ਝੁੰਮਰ ਬਣਾ ਦੋ।
ਰਿਫਰੈਸ਼ਮੈਂਟ ਆ ਜੂਗੀ।
ਲੱਗੇ ਹੋਏ ਨੇ ਮੇਰੇ ਵੀਰ ਲੜੀਆਂ ਨੂੰ ਬੰਨਣ ਦੇ ਲਈ। ਇਹ ਹੈ ਜੀ ਸਾਡਾ ਸੁੱਖੀ ਵੀਰਾ, ਜਿਹੜੇ ਲਾਈਟ ਦੀ ਸੇਵਾ ਕਰਦੇ ਨੇ। ਇਹਨਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਸ਼ਹਿਰ ਦੇ ਵਿੱਚ ਰੌਸ਼ਨੀ ਜਿਹੜੀ ਕਰਦੇ ਨੇ ਨਾ, ਆਹ ਵੀਰੇ ਹੁਣੀ ਕਰਦੇ ਨੇ। ਇਹ ਹੈ ਜੀ ਮਨਿੰਦਰ ਵੀਰਾ। ਹੋਰ ਵੀਰੇ ਕਿਵੇਂ ਹੋ? ਆਹ ਵੀਰੇ ਦਾ ਨਾਂ ਨਹੀਂ ਮੈਨੂੰ ਪਤਾ। ਵੀਰ ਜੀ ਤੁਹਾਡਾ ਨਾਂ ਹੀ ਦੱਸ ਦਿਓ।
ਸੁਖਚੈਨ ਸਿੰਘ ਜੀ, ਹਰਿਆਊ ਖੁਰਦ।
ਹਰਿਆਊ ਖੁਰਦ ਤੋਂ। ਤੂੰ ਬੜਾ ਲਿਬੜਿਆ। ਅਸਲ 'ਚ ਆਹ ਮੁੰਡੇ ਨੇ ਲਈ ਆ ਬਾਈ ਸੇਵਾ ਤਾਂ, ਦੇਖੋ ਇਹਨੇ ਕੱਪੜਿਆਂ ਦੀ ਪਰਵਾਹ ਨਹੀਂ ਕੀਤੀ। ਉਹ ਪੰਮਾ ਵੀਰਾ ਉੱਪਰਲੇ ਪਾਸੇ। ਜਦੋਂ ਨਾ ਸੇਵਾ ਕਰਦੇ ਹੋਣ ਤਾਂ ਕੁਛ ਵੀਰੇ ਉਹ ਵੀਰੇ ਹੁੰਦੇ ਨੇ, ਇਹਨਾਂ ਨੂੰ ਹਿਡਨ ਵੀਰੇ ਕਿਹਾ ਜਾਂਦਾ। ਇਹ ਦੇਖੋ ਜੀ, ਇਹਨਾਂ ਬੈਕ ਸਟੇਜ ਤੇ ਰਹਿ ਕੇ ਸਾਰਾ ਕੰਮ ਇਹ ਕਰਦੇ ਨੇ। ਇਹਨਾਂ ਨੇ ਸਾਡੇ ਲਈ ਰਿਫਰੈਸ਼ਮੈਂਟ ਦਾ ਵੀ ਇੰਤਜ਼ਾਮ ਕੀਤਾ ਹੋਇਆ ਹੈ। ਦੇਖੋ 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 ਦੇਖੋ, ਮਗਰ ਜਾਓ। ਵਾਹ ਜੀ ਵਾਹ, ਵਾਹ ਜੀ ਵਾਹ।